ਹਾਂਜੀ ਵੀਰੋ ਤੇ ਭਰਾਵੋ, ਸਾਡੇ ਦੋਸਤ ਔਰ ਸੱਜਣੋ, welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ Pigeon Unplugged ਤੇ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੇ? ਹੋਰ ਸਾਰਿਆਂ ਦਾ ਕੀ ਹਾਲ ਚਾਲ, ਪਰਿਵਾਰ, ਤਬੀਅਤ ਸਭ ਠੀਕ ਠਾਕ ਆ? ਕਿਵੇਂ ਚੱਲਦੀ ਭਰਾਵਾਂ ਦੀ ਕਬੂਤਰਬਾਜੀ? ਤੇ ਮੈਂ ਥੋੜ੍ਹਾ ਜਿਹਾ ਕਿਤੇ ਬਾਹਰਲੀ ਸਾਈਡ ਆਇਆ ਹਾਂ ਤੇ ਮੈਂ ਚਲੋ ਵੀਡੀਓ ਵੀਰਾਂ ਦੀ ਨਾ ਬੜੀ ਪੁਰਜੋਰ ਡਿਮਾਂਡ ਆ ਰਹੀ ਸੀ ਤੇ ਮੈਂ ਚਲੋ ਇੱਕ ਵੀਡੀਓ ਆਪਾਂ ਪਾਉਣਾ ਹੈ। ਤੇ ਵੀਡੀਓ ਟੌਪਿਕ ਵੀਰ ਜੀ ਬਹੁਤ ਹੀ ਇੰਪੋਰਟੈਂਟ ਆ। ਅੱਧੀ ਦੁਨੀਆ ਇਹ ਚੀਜ਼ ਇਹਦੇ ਪਿੱਛੇ ਕਮਲੀ ਹੋਈ ਫਿਰਦੀ ਆ ਤੇ ਅੱਧੇ ਤੇ ਆਂਦੇ ਆ ਨੁਕਸਾਨ ਕਰਦਾ, ਅੱਧੇ ਤੇ ਆਂਦੇ ਫਾਇਦਾ ਕਰਦਾ। ਪਰ ਹੁਣ ਜਿਹੜਾ ਵਰਤੂਗਾ ਉਹ ਪਤਾ ਤੇ ਉਹਨੂੰ ਲੱਗਣਾ। ਸਿਆਣੇ ਆਂਦੇ ਨਾ ਕਿ ਮਰੇ ਬਗੈਰ ਤੇ ਸਵਰਗ ਨਹੀਂ ਲੱਭਦਾ, ਮਰਨਾ ਤੇ ਪੈਣਾ, ਯੂਜ਼ ਕਰਨਾ ਪਊਗਾ ਤੇ ਫੇਰ ਹੀ ਪਤਾ ਲੱਗਣਾ। ਤੇ ਜਲਦੀ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਡਏ ਆ ਕਰਨ ਗੱਲ ਆਲੂ ਬੁਖਾਰੇ ਦੀ। ਅੱਜ ਆਪਾਂ ਆਲੂ ਬੁਖਾਰੇ ਤੇ ਵੀਡੀਓ ਲੈ ਕੇ ਆਏ ਆ, ਬਹੁਤ ਹੀ ਉਮਦਾ ਟੌਪਿਕ ਆ ਤੇ ਬਣੇ ਰਹੋ ਸਾਡੇ ਨਾਲ, ਵੀਡੀਓ ਲਾਸਟ ਤੱਕ ਵੇਖਿਓ। ਜਿਵੇਂ ਕਿ ਮੈਂ ਪਿਛਲੀ ਵੀਡੀਓ 'ਚ ਵੀ ਇਹਦੇ ਬਾਰੇ ਤੋਂ ਕੁਝ ਦੱਸ ਗਿਆ ਤੇ ਅੱਜ ਮੈਂ ਡਿਟੇਲ ਵੀਡੀਓ ਦੇਣ ਲੱਗਾ। ਆਲੂ ਬੁਖਾਰੇ ਦਾ ਕਬੂਤਰਬਾਜੀ ਨੂੰ ਕੀ ਫਾਇਦਾ ਤੇ ਕਬੂਤਰ ਉਡਾਉਂਦਾ ਏ, ਗਰਮੀ 'ਚ ਇਹਦੇ ਨਾਲ ਕਬੂਤਰ ਉੱਡਦੇ ਆ ਜਾਂ ਇਹਨਾਂ ਕਬੂਤਰ ਭੱਜਦੇ ਆ, ਜਾਂ ਆਲੂ ਬੁਖਾਰਾ ਕਦੋਂ ਲੱਗਦਾ ਵਾ, ਸਵੇਰ ਦੇ ਟਾਈਮ ਲੱਗਦਾ ਯਾਨੀ ਬਦਾਮਾਂ ਤੋਂ ਪਹਿਲਾਂ ਲੱਗਦਾ, ਜਾਂ ਬਦਾਮ ਚੁਗਾ ਕੇ ਸ਼ਾਮਾਂ ਨੂੰ ਲੱਗਦਾ, ਜਾਂ ਸਵੇਰੇ ਵੀ ਲੱਗਦਾ ਜਾਂ ਸ਼ਾਮਾਂ ਨੂੰ ਲੱਗਦਾ, ਜਾਂ ਇਹ ਲਾਉਣ 'ਤੇ ਕੀ ਫਾਇਦੇ ਆ, ਕੀ ਇਹ ਇਹਦੇ ਇਹਦਾ ਫੰਕਸ਼ਨ ਕੀ ਆ, ਸਾਰਿਆਂ 'ਤੇ ਮੇਰੇ ਭਰਾ ਡਿਟੇਲ ਵੀਡੀਓ ਲੈ ਕੇ ਆਇਆ ਮੈਂ, ਲਾਸਟ ਤੱਕ ਵੇਖਿਓ। ਤੇ ਮੈਂ ਵੀਰ ਜੀ ਮੈਂ ਤੁਹਾਨੂੰ ਖੁਦ ਦੱਸਦਾ, ਮੈਂ ਆਲੂ ਬੁਖਾਰਾ ਯੂਜ਼ ਕਰਦਾ ਗਰਮੀ ਦੇ ਵਿੱਚ ਤੇ ਮੈਂ ਤੁਹਾਨੂੰ ਦੱਸਾਂਗਾ ਕਿਵੇਂ ਲਾਉਣਾ ਇਹਨੂੰ, ਕਿਵੇਂ ਇਹਨੂੰ ਯੂਜ਼ ਕਰਨਾ ਤੇ ਕਿਵੇਂ ਲਾਈਦਾ ਤੇ ਆਲੂ ਬੁਖਾਰਾ ਕਿਹੜਾ ਵਧੀਆ ਹੁੰਦਾ, ਕਿਹੜਾ ਮਾੜਾ ਹੁੰਦਾ, ਸਾਰਾ ਕੁਝ ਮੈਂ ਤੁਹਾਨੂੰ ਦੱਸੂੰਗਾ। ਮੇਰੇ ਭਰਾ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਲਦੀ ਤੋਂ ਜਲਦੀ। ਚੈਨਲ ਦਾ ਨਾਮ Pigeon Unplugged। ਤੇ ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਨੀ, ਜਲਦੀ ਹੀ ਆਪਾਂ ਆਪਣੇ ਟੌਪਿਕ 'ਤੇ ਆਉਣਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਕਿ ਸਾਰੇ ਭਰਾਵਾਂ ਦਾ ਬੜਾ ਮਿਹਰਬਾਨੀ, ਸ਼ੁਕਰੀਆ, thank you ਕਿ ਤੁਸੀਂ ਸਾਡੀਆਂ ਪੂਰੀਆਂ ਵੀਡੀਓ ਵੇਖ ਰਹੇ ਹੋ, ਬੜਾ ਪਿਆਰ ਦੇ ਰਹੇ ਹੋ। ਮੈਂ ਕੁਝ ਕੰਮ ਦੇ ਸਿਲਸਿਲੇ ਤੋਂ ਕੁਝ ਦਿਨ ਤੋਂ ਬਾਹਰ ਹੀ ਪੰਜਾਬ ਤੋਂ, ਤੇ ਇਸ ਕਰਕੇ ਵੀਡੀਓ ਮੈਂ ਨਾ ਦੇ ਨਹੀਂ ਪਾਇਆ ਜਿੰਨੀ ਦੇਣੀ ਚਾਹੀਦੀ ਹੈ। ਚਲੋ ਫਿਰ ਵੀ ਪਿਆਰ ਬਣਾਈ ਰੱਖਿਆ ਭਰਾਵਾਂ ਨੇ ਤੇ ਅੱਗੇ ਵੀ ਬਣਾਈ ਰੱਖਿਓ, ਵੀਡੀਓ ਆਪਾਂ ਤੁਹਾਨੂੰ ਅਪ ਟੂ ਡੇਟ ਕਰਦੇ ਰਵਾਂਗੇ। ਤੇ ਵੇਖੋ ਵੀਰ ਜੀ, ਫੇਰ ਤੁਹਾਨੂੰ ਮੈਂ ਦੱਸਦਾ, ਮੈਂ ਆਪਾਂ ਟੌਪਿਕ 'ਤੇ ਆਉਂਦੇ ਹਾਂ। ਆਪਣਾ ਜਿਹੜਾ ਚੈਨਲ ਹੈ ਨਾ, ਇਹਦਾ ਕੰਮ ਹੈ ਕਬੂਤਰਬਾਜ਼ੀ ਸਿਖਾਉਣਾ, ਉਹ ਵੀ ਫ੍ਰੀ ਆਫ ਕਾਸਟ। ਮੈਂ ਨਾ ਵੀਰ ਜੀ ਆਪਾਂ ਇਹੋ ਜਿਹਾ ਪੈੜਾ ਪਾ ਕੇ ਜਾਵਾਂਗੇ, ਮਹਾਰਾਜ ਸੁੱਖ ਰੱਖੇ ਬਾਬਾ ਦੀਪ ਸਿੰਘ, ਕਿ ਕੁੱਲ ਦੁਨੀਆ ਹੀ ਵੀਡੀਓ ਪਾਉਣ ਲੱਗ ਜੂਗੀ ਸਿੱਖਿਆ ਵਾਲੀਆਂ, ਠੀਕ ਹੈ ਜੀ। ਕਿਉਂਕਿ ਵੇਖੋ, ਫਾਇਦਾ ਤਾਂ ਹੀ ਜੇ ਕਿਤੇ ਸਿੱਖਣ ਨੂੰ ਮਿਲਦਾ। ਕਬੂਤਰਬਾਜੀ ਵੇਚਣ ਦੇ, ਫੜਨ ਦੇ ਤੇ ਪੰਜਾਹ ਚੈਨਲ ਆ, ਮਜ਼ਾ ਤਾਂ ਹੀ ਹੈ ਚੈਨਲ ਉਸ ਵੇਖਣ ਦਾ ਫਾਇਦਾ ਜਿਹੜੇ ਚੈਨਲ ਤੇ ਕੋਈ ਵੀਡੀਓ ਜ਼ਿਆਦਾ। ਭਰਾਓ, ਚੈਨਲ ਉਹੀ ਵੇਖੋ ਜਿੱਥੋਂ ਕੋਈ ਸਿੱਖਿਆ ਮਿਲਦੀ ਹੈ, ਠੀਕ ਹੈ ਜੀ। ਆਪਾਂ ਜ਼ਿਆਦਾ ਗੱਲ ਨੂੰ ਅੱਗੇ ਨਹੀਂ ਵਧਾਉਂਦੇ, ਆਪਾਂ ਆਏ ਨੇ ਆਲੂ ਬੁਖਾਰੇ ਤੇ। ਸਭ ਤੋਂ ਵੀਰ ਜੀ ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਆਲੂ ਬੁਖਾਰਾ ਕੀ ਚੀਜ਼ ਹੈ, ਇਹਦਾ ਕੀ ਫੰਕਸ਼ਨ ਹੈ। ਵੀਰ ਜੀ, ਆਲੂ ਬੁਖਾਰਾ ਇੱਕ ਇਹੋ ਜਿਹੀ ਕੁਦਰਤੀ ਫਰੂਟ ਬਣਾਇਆ ਰੱਬ ਨੇ ਜਿਹੜਾ ਵੀ ਗੁਣਾਂ ਨਾਲ ਭਰਪੂਰ ਆ। ਐਂਟੀਆਕਸੀਡੈਂਟ ਦੀ ਭਰਪੂਰ ਮਾਤਰਾ, ਵਿਟਾਮਿਨਸ ਦੀ ਭਰਪੂਰ ਮਾਤਰਾ, ਹਰ ਚੀਜ਼ ਨੂੰ ਇਹਦਾ ਸਿਰ ਤੋਂ ਲੈ ਕੇ ਤੇ ਪੈਰਾਂ ਦੇ ਨਹੁੰ ਤੱਕ ਹਰ ਅੰਗ ਨੂੰ ਇਹਦਾ ਫਾਇਦਾ ਹੀ ਫਾਇਦਾ ਆਲੂ ਬੁਖਾਰੇ ਦਾ, ਠੀਕ ਹੈ ਜੀ। ਹਜ਼ਾਰਾਂ ਸਾਲ ਪਹਿਲਾਂ ਆਲੂ ਬੁਖਾਰੇ ਦੀ ਖੋਜ ਹੋਈ ਹੈ। ਆਲੂ ਬੁਖਾਰੇ ਦਾ ਕੀ ਫਾਇਦਾ? ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਜ਼ਿਆਦਾ, ਐਂਟੀਆਕਸੀਡੈਂਟ ਬਹੁਤ ਜ਼ਿਆਦਾ ਮਤਲਬ ਵੀ ਜਿਹੜੇ ਸਾਡੇ ਸਰੀਰ ਨੂੰ ਵਾਸ਼ ਆਊਟ ਕਰਦੇ, ਸਾਡੇ ਸਰੀਰ ਚੋਂ ਗੰਦਗੀ ਕੱਢਦੇ ਬਾਹਰ, ਸਾਡੇ ਕੰਮ ਦੀਆਂ ਚੀਜ਼ਾਂ ਨੇ ਸਰੀਰ 'ਚ, ਉਹਨਾਂ ਨੂੰ ਬਾਹਰ ਕੱਢਣ 'ਚ ਸਭ ਤੋਂ ਵਧੀਆ ਚੀਜ਼ ਹੈ। ਉਸ ਤੋਂ ਬਾਅਦ ਇਮਿਊਨਿਟੀ ਵਧਾਉਂਦਾ ਬੰਦੇ ਦੀ ਬਹੁਤ। ਇਮਿਊਨਿਟੀ ਦਾ ਮਤਲਬ ਵੀ ਰੋਗ ਪ੍ਰਤੀਰੋਧਕ ਸ਼ਮਤਾ ਜਿਹਨੂੰ ਕਹਿੰਦੇ ਆਪਾਂ, ਕਿ ਕਿਸੇ ਵੀ ਰੋਗ ਨਾਲ, ਕਿਸੇ ਵੀ ਬਿਮਾਰੀ ਨਾਲ, ਕਿਸੇ ਵੀ ਮੁਸ਼ਕਲ ਨਾਲ ਲੜਨ ਵਾਸਤੇ ਸਭ ਤੋਂ ਵਧੀਆ ਸਰੀਰ ਦੀ ਪ੍ਰੋਟੈਕਸ਼ਨ ਕਰਦਾ। ਉਸ ਤੋਂ ਬਾਅਦ 'ਚ ਇਹੋ ਇਹਦੇ ਵਿੱਚ ਇਹਦੇ ਵਿੱਚ ਇਹੋ ਜਿਹੀ ਇੱਕ ਚੀਜ਼ ਤੱਤ ਪਾਇਆ ਵੀ ਕਿਤੇ ਮੈਂ, ਉਹਦੇ ਨਾਲ ਹੱਡੀਆਂ ਇੰਨੀਆਂ ਜ਼ਿਆਦੀਆਂ ਮਜ਼ਬੂਤ ਹੁੰਦੀਆਂ, ਮਤਲਬ ਹੱਡੀਆਂ ਵਾਸਤੇ ਬਹੁਤ ਫਾਇਦੇਮੰਦ। ਉਸ ਤੋਂ ਅੱਗੇ ਆ ਜਾਓ, ਸਭ ਤੋਂ ਚੀਜ਼ ਮੇਨ ਫੰਕਸ਼ਨ ਉਹ ਤੁਹਾਨੂੰ ਦੱਸੂਗਾ ਵੀ ਅੱਗੇ, ਡਾਈਜੈਸ਼ਨ ਵਾਸਤੇ ਬਹੁਤ ਵਧੀਆ। ਜੋ ਆਪਾਂ ਖਾਣਾ ਖਾਂਦੇ ਹਾਂ ਉਹਨੂੰ ਡਾਈਜੈਸਟ ਕਰਨ ਦੇ ਵਿੱਚ ਸਭ ਤੋਂ ਵਧੀਆ ਮਹੱਤਵਪੂਰਨ ਚੀਜ਼ ਹੈ ਆਲੂ ਬੁਖਾਰਾ ਵੀ ਹੈਗਾ, ਠੀਕ ਹੈ ਵੀਰ ਜੀ। ਉਸ ਤੋਂ ਬਾਅਦ ਵਿਟਾਮਿਨਸ ਜਿਹੜੇ ਆਪਾਂ ਵੇਖੋ ਬਾਜ਼ਾਰੋਂ ਲਿਆ ਕੇ ਕਬੂਤਰਾਂ ਨੂੰ ਪਾਉਂਦੇ, ਕਿੰਨੇ ਵਿਟਾਮਿਨਾਂ ਤੇ ਲੱਦਿਆ ਹੀ ਪਿਆ ਵਾ, ਇੰਨੇ ਇਹਦੇ 'ਚ ਵਿਟਾਮਿਨਸ ਆ। ਮਤਲਬ ਕੁੱਲ ਮਿਲਾ ਕੇ ਵੀ ਗੁਣਾਂ ਦੀ ਗੁੱਥੀ ਆ, ਇਹਦੇ ਵਿੱਚ ਇੰਨੇ ਹੀ ਫਾਇਦੇ ਆ, ਮੈਂ ਤੁਹਾਨੂੰ ਗਿਣਾ ਲੱਗ ਜਾ ਤੇ ਅੱਧੇ ਘੰਟੇ ਦੀ ਵੀਡੀਓ ਤਾਂ ਮੈਂ ਇੱਥੇ ਬਣਾਉਣਾ, ਪਰ ਨਹੀਂ, ਆਪਾਂ ਉਸ ਚੀਜ਼ 'ਤੇ ਨਹੀਂ ਜਾਣਾ, ਆਪਾਂ ਆਉਣਾ ਮੇਨ ਫੰਕਸ਼ਨ 'ਤੇ। ਆਲੂ ਬੁਖਾਰਾ ਕਿਹੜਾ ਵਧੀਆ ਹੁੰਦਾ, ਕਿੱਥੋਂ ਲੈਣਾ ਤੇ ਇਹਨੂੰ ਕਿਵੇਂ ਯੂਜ਼ ਕਰਨਾ ਤੇ ਕਦੋਂ ਲਾਉਣਾ ਤੇ ਕਿਵੇਂ ਕਰਨਾ, ਠੀਕ ਹੈ ਜੀ। ਚਲੋ ਜੀ, ਆ ਜਾਓ ਇਹ ਗੱਲ 'ਤੇ। ਸਭ ਤੋਂ ਪਹਿਲਾਂ ਵੀਰ ਜੀ ਮੈਂ ਦੱਸਾਂ ਵੀ ਆਲੂ ਬੁਖਾਰਾ ਪੰਸਾਰੀ ਦੀ ਦੁਕਾਨ ਤੋਂ ਵੀ ਹਰ ਜਗ੍ਹਾ ਅਵੇਲੇਬਲ ਆ। ਭੂਰੇ ਕਲਰ ਦਾ, ਮਟਮੈਲੇ ਰੰਗ ਦਾ ਆਲੂ ਬੁਖਾਰਾ ਮੈਂ ਸਭ ਤੋਂ ਵਧੀਆ ਮੰਨਦਾ। ਇੱਕ ਕਾਲੇ ਰੰਗ ਦਾ ਵੀ ਆਉਂਦਾ, ਇੱਕ ਲਾਲ ਰੰਗ ਦਾ ਵੀ ਆਉਂਦਾ। ਉਹਨਾਂ ਦੋਵਾਂ ਦੇ ਵਿਚਕਾਰ ਜਿਹੜਾ ਜਿਹੜਾ ਕਲਰ ਹੁੰਦਾ ਨਾ, ਉਹਨੂੰ ਆਂਦੇ ਆ ਸਭ ਤੋਂ ਬੈਸਟ ਆਲੂ ਬੁਖਾਰਾ। ਜੇ ਤੁਹਾਡੀ ਕਿਤੇ ਕਿਤੇ ਦੁਬਈ 'ਚ ਜਾਣ ਪਛਾਣ ਹੈਗੀ ਜਾਂ ਕਿਤੇ ਉਹ ਬੰਨੇ ਕੋਈ ਬੰਦਾ ਤੁਹਾਡਾ ਰਹਿੰਦਾ, ਉੱਥੋਂ ਮੰਗਾਇਆ ਕਰੋ ਪੈਕਟ ਸੁੱਕਾ ਆਲੂ ਬੁਖਾਰਾ, ਇੰਨਾ ਟੌਪ ਦਾ ਰਿਜ਼ਲਟ ਵੀ ਗੱਲ ਹੀ ਕਾਹਦੀ। ਆਲੂ ਬੁਖਾਰਾ ਕਬੂਤਰ ਦੀ ਉਡਾਨ ਵਧਾਉਣ 'ਚ ਬਹੁਤ ਬੈਨੀਫਿਟ ਹੈ ਇਹਦਾ, ਬੜਾ ਹੀ ਉਡਾਨ ਵਧਾਉਂਦਾ ਕਬੂਤਰ ਦੀ, ਕਿਉਂਕਿ ਕਬੂਤਰ ਨੂੰ ਨਾ ਐਨਰਜੀ ਨਾਲ ਬੂਸਟ ਕਰ ਦਿੰਦਾ।
ਆਲੂ ਬੁਖਾਰਾ ਦਾ ਤੁਹਾਨੂੰ ਫੰਕਸ਼ਨ ਸਭ ਕਬੂਤਰ ਤੇ ਕੀ ਕੰਮ ਕਰਦਾ। ਕਬੂਤਰ ਨੂੰ ਜਿਹੜੇ ਬਦਾਮ ਦਿੱਤੇ ਹੁੰਦੇ ਆ, ਵਾਧ ਘਾਟ ਹੁੰਦੀ, ਡਾਈਜੈਸ਼ਨ ਇੱਕ ਨੰਬਰ ਕਰ ਦਿੰਦਾ। ਕਬੂਤਰ ਦੇ ਸਰੀਰ ਦੇ ਵਿੱਚ ਐਂਟੀ ਆਕਸੀਡੈਂਟ ਦਾ ਕੰਮ ਕਰਦਾ। ਜਿਹੜੇ ਕਬੂਤਰ ਦੇ ਸਰੀਰ 'ਚ ਇਹੋ ਜਿਹੀਆਂ ਚੀਜ਼ਾਂ ਵਾ ਜਿਹੜੀਆਂ ਕੰਮ ਦੀਆਂ ਨਹੀਂ ਆ, ਤੇਜ਼ਾਬ ਬਣਦੇ ਜਾਂ ਗੰਦਗੀ ਜਾਂ ਮਾੜੇ ਤੱਤ, ਸਾਰੇ ਬਾਹਰ ਕੱਢ ਦਿੰਦਾ। ਠੀਕ ਹੈ ਜੀ, ਇਸ ਕੰਮ 'ਤੇ ਵੀ ਯੂਜ਼ ਕਰ ਇਸ ਕਰਕੇ ਵੀ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਕਬੂਤਰ ਉੱਡਦਾ ਵਾ, ਉਹਨੂੰ ਭੁੱਖ ਨਹੀਂ ਲੱਗਣ ਦਿੰਦਾ। ਆਲੂ ਬੁਖਾਰਾ ਭੁੱਖ ਮਾਰਦਾ ਜੇ, ਭੁੱਖ ਤੇ ਇਹਨੇ ਆਪੇ ਮਾਰਨੀ ਜਦੋਂ ਇਹਨੇ ਐਨਰਜੀ ਦੇ ਦੇਣੀ। ਠੀਕ ਹੈ ਵੀਰ ਜੀ, ਇੱਕ ਇਹ ਗੁਣ ਹੋ ਗਿਆ। ਤੇ ਹੁਣ ਮੈਂ ਦੱਸਦਾ ਵੀ ਆਲੂ ਬੁਖਾਰਾ ਲਾਉਣਾ ਕਿਵੇਂ। ਠੀਕ ਹੈ ਵੀਰ ਜੀ, ਆਲੂ ਬੁਖਾਰਾ ਵੀਰ ਜੀ ਜੇ ਤੁਹਾਡੀ ਸਾਂਭ ਆ, ਕਬੂਤਰ ਐਤਵਾਰ ਛੱਡਣਾ, ਸ਼ਨੀਚਰਵਾਰ ਸਵੇਰੇ ਦਸ ਵਜੇ ਕੱਚ ਦੇ ਗਲਾਸ ਦੇ ਵਿੱਚ ਮੈਂ ਤੇ ਇੱਕ ਆਲੂ ਬੁਖਾਰਾ ਦਿੰਦਾ ਹੁੰਦਾ ਦੋ ਜਾਂ ਤਿੰਨ ਕਬੂਤਰ ਨੂੰ, ਉਸ ਹਿਸਾਬ ਨਾਲ ਤੁਸੀਂ ਵੇਖ ਲਿਓ। ਇੱਕ ਆਲੂ ਬੁਖਾਰਾ ਸੱਠ ਐਮ ਐਲ ਪਾਣੀ ਦੇ ਸੁੱਟ ਦੇਣਾ। ਸੁੱਟ ਦਿੱਤਾ ਵੀਰ ਜੀ। ਹੁਣ ਕੱਲਾ ਆਲੂ ਬੁਖਾਰਾ ਨਹੀਂ ਪੈਣਾ, ਉਹਦੇ ਵਿੱਚ ਹੋਰ ਚੀਜ਼ ਕਿਹੜੀ ਪਾਉਣੀ, ਅੱਧੇ ਉਸਤਾਦ ਨਹੀਂ ਦੱਸਦੇ ਇਹ ਚੀਜ਼ਾਂ, ਲੇਕਿਨ ਆਪਾਂ ਤੁਹਾਨੂੰ ਦੱਸਾਂਗੇ। ਪੰਜ ਐਮ ਐਲ ਉਹਦੇ ਵਿੱਚ ਪਾਉਣਾ ਤੁਸੀਂ ਵੀਰ ਜੀ ਅਰਕ ਗੁਲਾਬ ਦਾ। ਠੀਕ ਹੈ ਜੀ, ਪੰਜ ਐਮ ਐਲ ਉਹ 'ਚ ਪਾਉਣਾ ਜੀ ਅਰਕ ਕਾਸ਼ਨੀ ਦਾ। ਇਲੈਕਟ੍ਰੋਲ 'ਤੇ ਮੈਂ ਵੀਡੀਓ ਬਣਾ ਗਿਆ ਸ਼ਾਇਦ ਪਿੱਛੇ, ਵੇਖ ਲਿਓ। ਇੱਕ ਇਲੈਕਟ੍ਰੋਲ ਦਾ ਪੈਕਟ ਲਿਆਉਣਾ, ਚੁਟਕੀ ਇਲੈਕਟ੍ਰੋਲ ਦੇ ਪੈਕਟ ਦੀ ਭਰਨੀ, ਉਹਦੇ ਵਿੱਚ ਸੁੱਟ ਦੇਣੀ। ਤਿੰਨ ਚੀਜ਼ਾਂ ਹੋ ਗਈਆਂ। ਇਹ ਚੀਜ਼ਾਂ ਉਹ ਜਿਹੜਾ ਸੱਠ ਐਮ ਐਲ ਪਾਣੀ ਆ ਉਸ ਤੋਂ ਇਲਾਵਾ ਪਾਉਣੇ ਆ ਪੰਜ ਐਮ ਐਲ ਜਿਹੜੇ ਮਰਕ ਦੱਸੇ, ਪੰਜ ਪੰਜ ਐਮ ਐਲ, ਸੱਠ ਸੱਤਰ ਹੋ ਗਿਆ ਤੇ ਇੱਕ ਚੁਟਕੀ ਉਹਦੀ। ਠੀਕ ਹੈ ਜੀ, ਭਿਉਂ ਦੇਣਾ ਕੱਚ ਦੇ ਗਲਾਸ 'ਚ, ਇੱਕ ਪਲੇਟ ਥੱਲੇ ਰੱਖ ਦੇਣੀ, ਇੱਕ ਪਲੇਟ ਉੱਤੇ ਮੁੱਧੀ ਮਾਰ ਦੇਣੀ, ਧੁੱਪੇ ਰੱਖ ਦੇਣਾ। ਦਸ ਵਜੇ ਭਿਉਣਾ ਵਾ ਇੱਕ ਇਹਨੂੰ, ਮਤਲਬ ਮੈਂ ਦੱਸਣ ਲੱਗਾ ਵਾਂ ਕਿ ਜਿੱਦਣ ਕਬੂਤਰ ਸਾਂਭਿਆ ਆਪਾਂ, ਮੰਨ ਲਓ ਐਤਵਾਰ ਸਾਂਭਿਆ ਤੇ ਦਸ ਵਜੇ ਉਹਨੂੰ ਆਲੂ ਬੁਖਾਰੇ ਨੂੰ ਤੁਸੀਂ ਭੇਜ ਦੇਣਾ। ਜਿਹੜਾ ਆਪਾਂ ਆਲੂ ਬੁਖਾਰਾ ਲਾਉਂਦੇ ਹਾਂ ਚਾਰ, ਪੰਜ ਜਾਂ ਛੇ ਵਜੇ, ਉਹ ਆਲੂ ਬੁਖਾਰੇ ਦਾ ਫੰਕਸ਼ਨ ਦੱਸਣ ਡਿਆ ਮੈਂ ਤੁਹਾਨੂੰ ਇੱਥੇ, ਉਹ ਉਹਦੀ ਤੁਹਾਨੂੰ ਦੱਸਣ ਡਿਆ ਸਾਂਭ ਵੀ ਉਹ ਕਿਵੇਂ। ਭੇ ਲਿਆ, ਬਦਾਮ ਕਬੂਤਰਾਂ ਨੂੰ ਪਾ ਲਏ, ਚਗਾ ਲਏ, ਸਾਰਾ ਕੁਝ ਹੋ ਗਿਆ, ਪਾਣੀ ਤੋਰਤਾ ਕਬੂਤਰਾਂ ਨੇ। ਚਾਰ ਪੰਜ ਵਜੇ ਜਦੋਂ ਕਬੂਤਰ ਨੂੰ ਲਾਉਣਾ ਆਪਾਂ, ਪੰਜ ਤੋਂ ਛੇ ਇੱਥੇ ਕਿਤੇ ਲਾਉਂਦੇ ਆ ਜ਼ਿਆਦਾਤਰ ਉਸਤਾਦ, ਕੋਈ ਬਾਰਾਂ ਵਜੇ ਵੀ ਲਾ ਦਿੰਦਾ, ਆਪੋ ਆਪਣਾ ਹੱਥ ਸੈੱਟ ਹੈ ਵੀਰ ਜੀ, ਉਸ ਹਿਸਾਬ ਨਾਲ ਲਾਉਣਾ। ਤੇ ਮੈਂ ਤੇ ਲਾਉਣਾ ਸ਼ਾਮਾਂ ਨੂੰ। ਠੀਕ ਹੈ ਵੀਰ ਜੀ, ਨਹੀਂ ਪਿਆ ਹੋਊਗਾ ਉਹਦੇ ਵਿੱਚ ਆਲੂ ਬੁਖਾਰਾ ਡਿੱਗਿਆ ਹੋਊਗਾ, ਆਰਾਮ ਨਾਲ ਹੱਥ ਨਾਲ ਐਂ ਮਸਲ ਲੈਣਾ, ਪੂਰਾ ਪੂਰਾ ਗਦੂਦ ਉਹਦੇ ਵਿੱਚ ਰਹਿ ਜਾਣਾ, ਉਹ ਗਿੱਟ ਕੱਢ ਕੇ ਬਾਹਰ ਸੁੱਟ ਦੇਣੀ। ਹੁਣ ਮੇਰੇ ਭਰਾ ਇਹ ਚੀਜ਼ ਚੈੱਕ ਕਰ ਲਿਓ, ਇਹ ਜਿਹੜਾ ਪਾਣੀ ਇਹਨੂੰ ਪੌਣੀ ਨਾਲ ਨਹੀਂ ਪਾਉਣਾ, ਇਹਨੂੰ ਕੱਪੜੇ ਨਾਲ ਪੁਣ ਲੈਣਾ, ਇੱਕ ਕਾਹਦੇ ਵਿੱਚ, ਕੱਚ ਦੇ ਗਲਾਸ ਦੇ ਵਿੱਚ ਹੀ। ਠੀਕ ਹੈ ਵੀਰ ਜੀ, ਸੱਠ ਐਮ ਐਲ ਜਾਂ ਸੱਤਰ ਐਮ ਐਲ ਆਪਾਂ ਪਾਣੀ ਪਾਇਆ ਵਾ। ਹੁਣ ਤੁਸੀਂ ਵੇਖਣਾ ਪਾਣੀ ਦਾ ਰੰਗ। ਠੀਕ ਹੈ ਵੀਰ ਜੀ, ਕੱਚ ਦੀ ਗਲਾਸੀ ਤੁਸੀਂ ਫੜ ਲੈਣੀ ਐਂ ਕਰਕੇ, ਐਂ ਕਰਕੇ, ਮੰਨ ਲਾ ਵਿੱਚ ਮੇਰੇ ਕੱਚ ਦੀ ਗਲਾਸੀ ਆ, ਐਂ ਚੱਕ ਕੇ ਉਂਗਲ ਵੇਖਣੀ ਵੀ ਉਂਗਲਾਂ ਦਿਖਦੀਆਂ ਨਹੀਂ ਦਿਖਦੀਆਂ। ਉਹਦੇ ਵਿੱਚ ਓਨਾ ਪਾਣੀ ਪਾ ਲੈਣਾ ਜਦੋਂ ਉਂਗਲਾਂ ਦਿਖਣ ਲੱਗ ਜਾਣ ਤੁਹਾਡੀਆਂ। ਜਦੋਂ ਉਂਗਲਾਂ ਦਿਖਣ ਲੱਗ ਗਈਆਂ, ਨਾ ਉਹ ਜ਼ਿਆਦਾ ਸੰਘਣਾ ਰਿਹਾ ਤੇ ਨਾ ਉਹ ਜ਼ਿਆਦਾ ਪਤਲਾ ਹੋ ਗਿਆ, ਉਹ ਤੁਹਾਡਾ ਪਰਫੈਕਟ ਪਾਣੀ ਜੀ ਆਲੂ ਬੁਖਾਰੇ ਦਾ। ਐ ਉਂਗਲਾਂ ਜਦੋਂ ਦਿਖਣ ਲੱਗ ਗਈਆਂ ਨਾ ਗਲਾਸੀ ਦੇ ਵਿੱਚੋਂ ਦੀ, ਉਹ ਓਕੇ ਆ। ਉਹ ਤੋਂ ਜ਼ਿਆਦਾ ਨਹੀਂ ਰਲਾਉਣਾ ਪਾਣੀ, ਤੋਂ ਉਹ ਤੋਂ ਘੱਟ ਨਹੀਂ ਰਲਾਉਣਾ। ਹੋ ਗਿਆ ਜੀ। ਸਾਢੇ ਚਾਰ ਤੋਂ ਪੰਜ ਵਜੇ ਦੇ ਵਿੱਚ ਜਦੋਂ ਸ਼ਾਮ ਕਬੂਤਰਾਂ ਦੇ ਬਦਾਮ ਬਦੂਮ ਖਿੱਚ ਜਾਂਦੇ ਆ ਜਾਂ ਥੋੜ੍ਹੇ ਬਹੁਤੇ ਕੋਈ ਰਹਿ ਵੀ ਗਈ ਬਾਅਦ ਘੱਟ, ਦਸ ਐਮ ਐਲ ਇਹ ਪਾਣੀ ਭਰਨਾ ਤੇ ਕਬੂਤਰ ਨੂੰ ਦੇ ਦੇਣਾ। ਠੀਕ ਹੈ ਜੀ। ਇਹ ਮੈਂ ਸ਼ਾਮਾਂ ਦੀ ਤੁਹਾਨੂੰ ਦੱਸਣ ਡਿਆ ਵਾਂ ਗੇਮ, ਸ਼ਾਮਾਂ ਨੂੰ ਕਿਵੇਂ ਲਾ ਕੇ ਉਡਾਈਦਾ। ਠੀਕ ਹੈ ਜੀ, ਦੇ ਦਿੱਤਾ। ਉਸ ਤੋਂ ਬਾਅਦ ਕਬੂਤਰ ਛੱਡ ਦੇਣਾ। ਠੀਕ ਹੈ, ਛੱਡਤਾ ਕਬੂਤਰ, ਘੰਟਾ ਕੁ ਰਹਿਣ ਦੇਣਾ। ਪੰਜ ਵਜੇ ਤੱਕ ਲੱਗਾ, ਮੰਨ ਲਾ ਛੇ ਵਜੇ ਤੱਕ ਕਬੂਤਰ ਨੂੰ ਵੇਖਣਾ। ਛੇ ਵਜੇ ਤੱਕ ਕਬੂਤਰ ਆਪਣੀ ਰਿਹਾਇਸ਼, ਗਰਮੈਸ਼, ਜੋ ਉਹਦੇ ਕਬੂਤਰ ਦੇ ਅੰਦਰ ਕੋਈ ਐਂਟੀਆਕਸੀਡੈਂਟ, ਜਿਸ ਤਰ੍ਹਾਂ ਤੁਹਾਨੂੰ ਕਿਹਾ ਬਾਹਰ ਕੱਢਦਾ ਮਾੜੇ ਤੱਤ, ਸਾਰੇ ਕਬੂਤਰ ਵੇਖੋ ਥੱਲੇ ਕਾਲਾ ਹੋਇਆ ਹੋਊਗਾ ਪੂਰਾ, ਥੱਲੇ ਬਿੱਠਾਂ, ਮਤਲਬ ਇਹੋ ਜਿਹੀਆਂ ਜਿਲਮਾਂ ਸਭ ਕੱਢ ਦਊਗਾ। ਜਦੋਂ ਇਹ ਆਲੂ ਬੁਖਾਰਾ ਲੱਗ ਜਾਣਾ, ਉਸ ਤੋਂ ਬਾਅਦ ਮੈਂ ਗੇਮ ਪਿੱਛੇ ਦੱਸੀ ਵੀਰ ਜੀ, ਵੇਖੋ ਇਸ ਤਰ੍ਹਾਂ ਨਹੀਂ ਪਤਾ ਲੱਗਣਾ, ਵੀਡੀਓ ਪਿਛਲੀਆਂ ਵੇਖਿਆ ਕਰੋ। ਮੈਂ ਹਰ ਵਾਰ ਹਰ ਵੀਡੀਓ 'ਚ ਆਪਾਂ ਜ਼ਿਕਰ ਨਹੀਂ ਕਰ ਸਕਦੇ, ਵੀਡੀਓ ਲੰਬੀ ਬੜੀ ਹੋ ਜਾਂਦੀ। ਪਿੱਛੋਂ ਫਿਰ ਗੇਮ ਸ਼ੁਰੂ ਕਰ ਦਿਓ, ਉਸ ਤੋਂ ਬਾਅਦ ਕਬੂਤਰ ਗਰਮ ਕਰ ਲੈਣਾ ਤੇ ਐਵੇਂ ਅੱਗੇ ਗੇਮ ਤੋਰ ਕੇ ਤੇ ਸਵੇਰ ਨੂੰ ਕਬੂਤਰ ਛੱਡ ਦੇਣਾ। ਇੱਕ ਤੇ ਹੋ ਗਿਆ ਵੀਰ ਜੀ ਇਹ ਪ੍ਰੋਸੈਸ। ਹੁਣ ਇੱਕ ਜਿਹੜਾ ਪ੍ਰੋਸੈਸ ਹੈ ਸਵੇਰ ਵਾਲਾ, ਉਹ ਆਲੂ ਬੁਖਾਰਾ ਤੁਸੀਂ ਇੱਕ ਦਿਨ ਪਹਿਲਾਂ ਭੇ ਲੈਣਾ। ਸ਼ਾਮ ਮੰਨ ਲਓ ਜੇ ਸਵੇਰੇ ਸਾਂਭ ਆ ਤੇ ਆਪਾਂ ਸਵੇਰੇ ਆਲੂ ਬੁਖਾਰਾ ਲਾਉਣਾ। ਸਵੇਰੇ ਲਾਉਣਾ ਵਾ ਕੋਈ ਪੰਜ ਕੁ ਵਜੇ ਸਵਖਤੇ ਖੁੱਡੇ 'ਚ ਆ ਗਏ, ਆਲੂ ਬੁਖਾਰਾ ਸੇਮ ਲੈ ਲਿਆ, ਕੱਲ੍ਹ ਭੇਂ ਕੇ ਰੱਖ ਲਿਆ, ਨਾ ਫਰਿੱਜ 'ਚ ਰੱਖਣਾ ਨਾ ਬਾਹਰ ਰੱਖਣਾ, ਬਾਹਰ ਨੋਰਮਲ ਟੈਂਪਰੇਚਰ ਰੱਖ ਲੈਣਾ। ਸਵੇਰੇ ਲਿਆਉਣਾ, ਸਵੇਰੇ ਉਹ ਕਿੰਨਾ ਦੇਣਾ ਤੁਸੀਂ? ਪੰਦਰਾਂ ਐਮ ਐਲ ਸਵੇਰੇ ਦੇਣਾ। ਜਦੋਂ ਸਵੇਰੇ ਦੇਣਾ ਪੰਜ ਵਜੇ, ਪੰਜ ਵਜੇ ਪੰਦਰਾਂ ਐਮ ਐਲ ਦੇ ਕੇ ਕਬੂਤਰ ਨੂੰ ਨੋਰਮਲ ਖੁੱਡੇ ਦੇ ਵਿੱਚ ਕੇ ਜਾਲੀ 'ਚ ਪਾ ਕੇ ਰੱਖ ਦੇਣਾ। ਠੀਕ ਹੈ ਜੀ। ਪੰਜ ਵਜੇ ਦੇ ਕੇ ਛੇ ਵਜੇ ਵੀ ਨਹੀਂ ਕੁਛ ਕਰਨਾ, ਸਾਢੇ ਕੁ ਛੇ ਸਵਾ ਛੇ ਤੁਸੀਂ ਖੁੱਡੇ ਜਾਣਾ ਵੇਖਣਾ, ਪਾਣੀ ਥੋੜ੍ਹਾ ਬਹੁਤਾ ਹੈਗਾ ਤੇ ਰਹਿਣ ਦੇਣਾ, ਹੋਰ ਪੰਜ ਮਿੰਟ ਵੇਟ ਕਰਨਾ। ਸੱਤ ਵਜੇ ਤੱਕ ਇਹ ਪਾਣੀ ਜਿਹੜਾ ਆਲੂ ਬੁਖਾਰੇ ਦਾ ਪੰਦਰਾਂ ਐਮ ਐਲ ਪੂਰਾ ਖਿੱਚ ਜੂਗਾ ਕਬੂਤਰ। ਤੇ ਉਸ ਤੋਂ ਬਾਅਦ ਆਪਣੀ ਵੀਰ ਜੀ ਦੂਜੀ ਸਾਂਭ ਸ਼ੁਰੂ ਕਰ ਦੇਣੀ ਆ। ਕਿਹੜੀ ਭਲਾ? ਜਿਵੇਂ ਬਦਾਮ ਚੁਗਾਉਣੇ ਆ, ਬਾਅਦ ਚ ਪਾਣੀ ਲਵਾ ਕੇ ਜਾਂ ਕਬੂਤਰ ਤੋਰਨਾ, ਪਿੱਛੇ ਮੈਂ ਸਾਂਭ ਕੋ ਦੱਸ ਗਿਆ। ਇਹ ਉਹ ਸਿਸਟਮ ਹੋ ਗਿਆ ਸਵੇਰ ਵਾਲਾ। ਜਿੱਦਣ ਇਹ ਸਵੇਰੇ ਆਲੂ ਬੁਖਾਰਾ ਲਾ ਤਾ ਤੁਸੀਂ, ਉਦੋਂ ਨਾ ਕੋਈ ਤ੍ਰਿਫਲਾ ਲਾਉਣਾ ਤੇ ਨਾ ਲਾਉਣਾ ਦਹੀਂ ਦਾ ਪਾਣੀ। ਤੇ ਵੀਰ ਜੀ ਜਦੋਂ ਕਬੂਤਰ ਨੂੰ ਆਲੂ ਬੁਖਾਰਾ ਲੱਗਦਾ ਹੁੰਦਾ ਨਾ, ਤੇ ਵਧੀਆ ਜਦੋਂ ਖੇਡੇ ਕਬੂਤਰ ਤੇ ਕਬੂਤਰ ਥੱਲਿਓਂ ਐ ਐਂ ਲਾਲ ਹੋ ਜਾਂਦਾ ਜਿਵੇਂ ਟਮਾਟਰ ਹੁੰਦਾ, ਤੇ ਐਂ ਜਿਹੜੀ ਉਹਦੀ ਹੱਡੀ ਹੁੰਦੀ, ਮਤਲਬ ਆਹ ਹੱਡੀ ਆ, ਤੇ ਆਲੇ ਦੁਆਲੇ ਦੀ ਦੋਵਾਂ ਸਾਈਡਾਂ ਤੇ ਐਂ ਮਾਸ ਐਂ ਚੜ੍ਹ ਜਾਂਦਾ ਹੁੰਦਾ ਤੇ ਇੱਕੋ ਜਿਹੀ ਹੋ ਜਾਂਦੀ ਹੁੰਦੀ ਆ।
ਆਲੂ ਬੁਖਾਰਾ ਜਿਹੜੇ ਕਬੂਤਰ ਨੂੰ ਲੱਗਾ ਹੁੰਦਾ ਤੇ ਇੰਨਾ ਸੋਹਣਾ ਥੱਲਿਓਂ ਬਣ ਜਾਂਦਾ। ਤੇ ਵੀਰ ਜੀ, ਇਹੀ ਅੱਜ ਦੀ ਵੀਡੀਓ। ਹੁਣ ਤੁਸੀਂ ਦੱਸਿਆ ਸਾਂਭ, ਪਿੱਛੇ ਮੈਂ ਸਾਰੇ ਵੀਡੀਓ ਦੱਸ ਗਿਆ, ਉਹਦੇ ਹਿਸਾਬ ਨਾਲ ਤੁਸੀਂ ਸ਼ਾਮਲ ਕਰਕੇ ਸਾਂਭ ਨੂੰ ਜਿਵੇਂ ਗੋਲੀ ਲਾਉਣੀ, ਸਾਰਾ ਪ੍ਰੋਸੈਸ ਮੈਂ ਪਿਛਲੇ ਵੀਡੀਓ 'ਚ ਦੱਸ ਗਿਆ, ਉਹ ਤੁਸੀਂ ਵੇਖ ਕੇ ਤੇ ਕਬੂਤਰ ਤੁਸੀਂ ਸਾਂਭ ਕੇ ਤੇ ਛੱਡ ਕੇ ਵੇਖਿਓ। ਤੇ ਵੀਰ ਜੀ, ਗਰਮੀ ਤੋਂ ਬਹੁਤ ਬਚਾਉਂਦਾ ਹੈ। ਗਰਮੀ ਦੇ ਵਿੱਚ ਕਬੂਤਰ ਨੂੰ ਇਹਦੇ ਵਿੱਚ ਵਿਟਾਮਿਨ ਸੀ ਦਾ ਮਤਲਬ ਨਾ ਵਿਟਾਮਿਨ ਨਾਲ ਲੱਦਿਆ ਹੁੰਦਾ। ਵਿਟਾਮਿਨ ਸੀ ਜਿਵੇਂ ਸੰਤਰੇ 'ਚ, ਮੌਸਮੀ 'ਚ ਬੜੇ ਹੁੰਦੇ ਆ, ਆਲੂ ਬੁਖਾਰੇ 'ਚ ਵਿਟਾਮਿਨ ਸੀ ਬੜੇ ਹੁੰਦੇ ਆ। ਤੇ ਵਿਟਾਮਿਨ ਸੀ ਦਾ ਮੇਨ ਫੰਕਸ਼ਨ ਅੱਖਾਂ ਵਾਸਤੇ, ਤੇ ਗਰਮੀ ਤੋਂ ਜਦੋਂ ਲੱਗਦੀ ਬੰਦੇ ਨੂੰ ਤੇ ਗਰਮੀ ਦਾ ਜਿਹੜਾ ਐਂਟੀ ਐਂਟੀਡੋਜ਼ ਆ, ਉਹ ਵਿਟਾਮਿਨ ਸੀ ਹੁੰਦਾ, ਠੀਕ ਹੈ। ਜਾਂ ਜਦੋਂ ਕਿਸੇ ਬਿਮਾਰੀ, ਵਿਟਾਮਿਨ ਸੀ ਜਿਹੜੀ ਚੀਜ਼ਾਂ 'ਚ ਹੁੰਦਾ ਨਾ, ਜਦੋਂ ਪਿੱਛੇ ਜੇ ਕਰੋਨਾ ਹੈ ਤੇ ਵੇਖਿਆ ਲਿਮਸੀ ਨਾਂ ਦੀ ਇੱਕ ਗੋਲੀ ਬੜੀ ਵਾਇਰਲ ਹੋਈ, ਉਹ ਵੀ ਵਿਟਾਮਿਨ ਸੀ ਨਾਲ ਭਰੀ। ਤੇ ਇਹ ਜਿਹੜੀ ਚੀਜ਼ਾਂ ਹੁੰਦੀਆਂ, ਇਹ ਕੀ ਕਰਦੀਆਂ ਵਾ? ਇਮਿਊਨਿਟੀ ਬੜੀ ਬਣਾਉਂਦੀਆਂ, ਕਬੂਤਰ 'ਚ ਤਾਕਤ ਭਰਦੀਆਂ, ਤੇ ਇਹਦੇ ਨਾਲ ਕਬੂਤਰ ਨੂੰ ਤਾਕਤ ਬੜੀ ਮਿਲਦੀ ਹੈ। ਕਬੂਤਰ ਤੁਸੀਂ ਵੇਖਿਓ ਸੂਰਜ ਦੇ ਵਿੱਚ ਵੜ ਵੜ ਕੇ ਉੱਡੂਗਾ, ਜੇ ਨਾ ਉੱਡੂ ਤੇ ਨਾ ਵਟਾ ਦਿਓ ਵੀਰ ਜੀ। ਸੂਰਜ ਦੇ ਵਿੱਚ ਨੂੰ ਕਬੂਤਰ ਜਾਂਦੇ ਨੇ ਜਿਨ੍ਹਾਂ ਨੂੰ ਆਲੂ ਬੁਖਾਰ ਲੱਗੇ ਹੁੰਦੇ। ਤੇ ਸਿਆਣਿਆਂ ਦੇ ਵੀ ਆਲੂ ਬੁਖਾਰਾ ਦੋ ਧਾਰੀ ਤਾਰ ਆ, ਤੇ ਸਿਆਣਿਆਂ ਜਿਵੇਂ ਕਿ ਸਿਆਣਿਆਂ ਦੇ ਵੀ ਆਲੂ ਬੁਖਾਰਾ ਦੋ ਧਾਰੀ ਤਲਵਾਰ ਹੈ। ਤੇ ਵੀਰ ਜੀ, ਆਪਾਂ ਤੇ ਜਿਹੜੀ ਵੀ ਬਾਜੀ ਜਾਂ ਘਰ ਦੀਆਂ ਸਾਂਭ ਕੇ ਛੱਡਿਆ ਨਾ ਆਲੂ ਬੁਖਾਰਾ, ਤਰੀਕਿਆਂ ਨਾਲ ਦੂਜੀਆਂ ਖੇਡਾਂ ਨਾਲ ਨਾਲ ਰਲਾ ਕੇ ਲਾਈਦਾ ਤੇ ਬੜਾ ਵਧੀਆ ਰਿਜ਼ਲਟ ਦਿੰਦਾ। ਤੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮੇਰੇ ਭਰਾ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਪਸੰਦ ਆਈ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਅੱਗੇ ਦੱਸੋ ਕਿਹੜੇ ਟੌਪਿਕ। ਹਾਂ, ਮੇਰਾ ਇੱਕ ਜਿਹੜੀ ਪਰਸਨਲੀ ਖੁਆਇਸ਼ ਹੈ ਮੇਰਾ ਦਾ ਕਿ ਰਸੌਂਦ ਤੇ ਵੀਡੀਓ ਇੱਕ ਦਈਏ ਤੁਹਾਨੂੰ। ਤੇ ਜੇ ਮੇਰੇ ਭਰਾਵਾਂ ਨੂੰ ਰਸੌਂਦ ਦੇ ਬਾਰੇ ਵੀ ਕੋਈ ਨੌਲੇਜ ਲੈਣੀ ਹੈ ਜਾਂ ਵੀਡੀਓ ਵੇਖਣੀ ਚਾਹੁੰਦੇ ਜੋ ਤੇ ਕਮੈਂਟ ਕਰਕੇ ਜਰੂਰ ਦੱਸਿਓ। ਰਸੌਂਦ ਤੇ ਆਪਾਂ ਜਲਦੀ ਹੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਇੱਕ ਆਵਾਂਗੇ ਤੇ ਦੱਸਾਂਗੇ ਰਸੌਂਦ, ਜਿਵੇਂ ਆਂਦੇ ਨਾ ਰਾਜਨ ਰਸੌਂਦ ਨਾਲ ਕਬੂਤਰ ਸਾਂਭਦਾ, ਤੇ ਆਪਾਂ ਰਸੌਂਦ ਨਾਲ ਜਿਵੇਂ ਕਬੂਤਰ ਅਸੀਂ ਸਾਂਭਦੇ ਹਾਂ ਜਾਂ ਅਸੀਂ ਉਡਾਉਂਦੇ ਹਾਂ, ਅਸੀਂ ਵੀ ਤੁਹਾਨੂੰ ਦੱਸਾਂਗੇ। ਰਸੌਂਦ ਵੀ ਬੜੀ ਤਗੜੀ ਚੀਜ਼ ਆ, ਸਪੈਸ਼ਲੀ ਗਰਮੀ ਦੀ ਕਬੂਤਰਬਾਜ਼ੀ ਵਿੱਚ, ਜਿਹਨੂੰ ਆਪਾਂ ਰਸਵੰਤੀ ਵੀ ਕਹਿੰਦੇ ਆ ਹਿੰਦੀ ਭਾਸ਼ਾ ਦੇ ਵਿੱਚ। ਤੇ ਇਹਦੇ ਬਾਰੇ ਮੈਂ ਵੀਡੀਓ ਜਲਦੀ ਲੈ ਕੇ ਆਵਾਂਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਭਰਾ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਕਰ ਦਿਓ ਸ਼ੇਅਰ ਵੀਡੀਓ ਨੂੰ, ਤੇ ਵੱਧ ਤੋਂ ਵੱਧ ਮੇਰੇ ਭਰਾ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗਦੀ ਆ। ਠੀਕ ਹੈ ਵੀਰ ਜੀ, ਤੇ ਇੰਨੀਆਂ ਹੀ ਗੱਲਾਂ ਦੱਸਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਰੱਬ ਰਾਖਾ।